ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਟਾਈਮ ਸਵੇਰ ਦੇ ਜਿਹੜੇ ਸਾਢੇ ਪੰਜ ਹੋ ਚੁੱਕੇ ਆ ਤੇ ਆਪਾਂ ਬਣਾਉਣ ਲੱਗੇ ਇੱਥੇ ਸਬਜ਼ੀ, ਕਿਉਂਕਿ ਬੱਚਿਆਂ ਨੇ ਸਕੂਲ ਲੈ ਕੇ ਜਾਣੀ ਹੈ ਤੇ ਸਰਦਾਰ ਜੀ ਨੇ ਜਿਹੜਾ ਹੈਗਾ ਲੰਚ ਵਿੱਚ ਪੈਕ ਕਰਕੇ ਲੈ ਕੇ ਜਾਣੀ ਆ। ਤੇ ਕੜ੍ਹੀ ਆਪਾਂ ਬਣਾਉਣ ਲੱਗੇ ਹਾਂ। ਕੜਾਹੀ ਆਪਾਂ ਰੱਖ ਲਈ, ਪਿਆਜ਼ ਕੱਟ ਲਿਆ, ਬੇਸਣ ਛਾਣ ਕੇ ਰੱਖ ਲਿਆ ਤੇ ਹਰੀ ਸਾਰੀ ਆਪਣੀ ਹੋ ਚੁੱਕੀ ਆ ਤੇ ਕੜ੍ਹੀ ਬਣਾਉਂਦੇ ਆ ਆਪਾਂ। ਤੇ ਗੁਰਬਾਣੀ ਦਾ ਪਾਠ ਆ ਜਿਹੜਾ ਸਵੇਰ ਦਾ ਹੋ ਰਿਹਾ ਹੈ ਅੰਮ੍ਰਿਤ ਵੇਲੇ ਦਾ। ਲਓ ਜੀ, ਤੇਲ ਆ ਜਿਹੜਾ ਆਪਣਾ ਗਰਮ ਹੋ ਗਿਆ, ਇਹਦੇ ਚ ਪਾਵਾਂਗੇ ਆਪਾਂ ਜੀਰਾ, ਨਾਲ ਪਾ ਕੇ ਪਿਆਜ਼, ਨਾਲੇ ਕੱਟ ਲੈਂਦੇ ਆਪਾਂ ਟਮਾਟਰ। ਸਵੇਰੇ ਸਵੇਰੇ ਕੰਮ ਕਰਨ ਦਾ ਮਜ਼ਾ ਹੀ ਵੱਖਰਾ ਆ, ਹਨੇਰਾ ਜਿਹਾ ਹੁੰਦਾ ਆ ਤੇ ਠੰਡਾ ਮੌਸਮ ਹੁੰਦਾ ਸੁਬਾਹ ਸੁਬਾਹ। ਨਾਲ ਨਾਲ ਗੁਰਬਾਣੀ ਦਾ ਪਾਠ ਹੋ ਰਿਹਾ। ਅੱਜ ਬਿਲਕੁਲ ਆਪਾਂ ਸਿੰਪਲ ਤਰੀਕੇ ਨਾਲ ਆ ਜਿਹੜੀ ਕੜ੍ਹੀ ਬਣਾ ਕੇ ਤਿਆਰ ਕਰਾਂਗੇ। ਇਹ ਹੈ ਜੀ ਆਪਣੀ ਮਾਰਨਿੰਗ ਦੀ ਰੂਟੀਨ। ਆਪਾਂ ਤੁਹਾਡੇ ਨਾਲ ਅੱਜ ਮਾਰਨਿੰਗ ਦੀ ਰੂਟੀਨ ਆ ਜਿਹੜੀ ਸ਼ੇਅਰ ਕਰਨ ਲੱਗੇ ਆ। ਪਿਆਜ਼ ਚੰਗੀ ਤਰ੍ਹਾਂ ਭੁੱਜ ਜਾਣ, ਫਿਰ ਟਮਾਟਰ ਪਾਵਾਂਗੇ ਆਪਾਂ। ਇੱਧਰ ਆਪਾਂ ਬੇਸਣ ਦਾ ਘੋਲ ਆ ਜਿਹੜਾ ਬੈਟਰ ਆ ਤਿਆਰ ਕਰ ਲੈਂਦੇ ਆ। ਥੋੜ੍ਹਾ ਥੋੜ੍ਹਾ ਪਾਣੀ ਕਰਕੇ ਪਾ ਦਾਂਗੇ, ਫਿਰ ਜਿਹੜਾ ਘੋਲ ਆ ਵਧੀਆ ਤਰੀਕੇ ਨਾਲ ਤਿਆਰ ਹੋ ਜਾਂਦਾ, ਫਿਰ ਡਲੀਆਂ ਨਹੀਂ ਵੱਜਦੀਆਂ ਹੈਗੀਆਂ ਜੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹਾਂ।
ਪਿਆਜ਼ ਆਪਣਾ ਭੁੱਜ ਗਿਆ, ਆਪਾਂ ਨੇ ਪਾਤਾ ਟਮਾਟਰ। ਬੱਚੇ ਹਲੇ ਸੁੱਤੇ ਪਏ, ਉਠਾਉਣਾ ਆ ਉਹਨਾਂ ਨੂੰ, ਹਲੇ ਉਠਾਲਦੀ ਹਾਂ ਬਸ ਜਾ ਕੇ। ਟਮਾਟਰ ਨੂੰ ਵੀ ਆਪਣੇ ਨੂੰ ਸੇਕ ਲੱਗ ਗਿਆ, ਸੌਫਟ ਹੋ ਗਏ ਨੇ। ਹੁਣ ਇਹਦੇ 'ਚ ਪਾ ਦਾਂਗੇ ਆਪਾਂ ਮਿਰਚ, ਸਵਾਦ ਅਨੁਸਾਰ ਮਿਰਚ, ਨਮਕ ਤੇ ਹਲਦੀ ਪਾਊਡਰ। ਗੈਸ ਜ਼ਿਆਦਾ ਹੀ ਉਧਰ ਕੀਤਾ ਪਿਆ। ਥੋੜਾ ਜਿਹਾ ਪਾਣੀ ਪਾ ਕੇ ਲਵਾ ਦਿੰਦੇ ਸੇਕ ਤੇ ਨਾਲ ਹੀ ਆਪਾਂ ਆਟਾ ਛਾਣ ਲਈਏ, ਆਟਾ ਗੁੰਨਣਾ ਵਾ। ਸਵੇਰੇ ਸਵੇਰੇ ਕੰਮ ਹੁੰਦਾ ਜ਼ਿਆਦਾ, ਸ਼ਾਮ ਨੂੰ ਘੱਟ ਹੁੰਦਾ, ਸੁਬਾਹ ਜ਼ਿਆਦਾ ਹੁੰਦਾ ਕੰਮ ਮੇਰਾ। ਲਓ ਜੀ, ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਬੇਸਣ ਦਾ ਬੈਟਰ।
ਕੜੀ ਬਣ ਕੇ ਆਪਣੀ ਹੋ ਗਈ ਰੈਡੀ ਤੇ ਬਸ ਹੁਣ ਉਬਾਲਾ ਆ ਜੇ, ਫਿਰ ਕੜੀ ਆਪਣੀ ਤਿਆਰ ਆ। ਆਟਾ ਗੁੰਨ ਲਈ। ਚਲੋ ਜੀ, ਆਟਾ ਗੁੰਨ ਲਈਏ, ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲ ਬਾਤ। ਤੇ ਢੱਕਣ ਚੜਾ ਦੇਵਾਂ ਕੜਾਹੀ ਤੇ। ਕੜੀ ਬਣਾਈਏ। ਗਲੀਆਂ 'ਚ ਝਾੜੂ ਲੱਗ ਰਿਹਾ। ਆਪਾਂ ਝਾੜੂ ਲੇਟ ਲਾਈਦਾ ਆ, ਕਿਉਂਕਿ ਨਾ ਫਿਰ ਬੱਚਿਆਂ ਨੂੰ ਤੋਰਨਾ ਹੁੰਦਾ, ਔਖਾ ਬਹੁਤ ਹੋ ਜਾਂਦਾ ਵਾ ਸੁਬਾਹ ਸੁਬਾਹ। ਲਓ ਜੀ, ਕੜੀ ਆਪਣੀ ਬਣ ਕੇ ਤਿਆਰ ਆ ਤੇ ਗੈਸ ਕਰਤਾ ਆਪਾਂ ਨੇ ਬੰਦ ਤੇ ਹੁਣ ਆਟਾ ਗੁੰਨ ਲਈ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਇਹਨਾਂ ਦੇ ਲੰਚ ਬਾਕਸ ਵਗੈਰਾ ਮੈਂ ਬਣਾ ਕੇ ਰੱਖ ਦਿੱਤੇ ਨੇ ਤੇ ਟਾਈਮ ਇੱਥੇ ਜਿਹੜਾ ਹੈਗਾ ਆ ਸਵਾ ਕੁ ਛੇ ਦਾ ਹੋ ਗਿਆ, ਛੇ ਵੱਜ ਕੇ ਵੀਹ ਮਿੰਟ ਦਾ ਟਾਈਮ ਸੀਗਾ ਤੇ ਮੈਂ ਲੰਚ ਬਾਕਸ ਇਹਨਾਂ ਦੇ ਰੈਡੀ ਕਰ ਦਿੱਤੇ ਨੇ। ਜਿਹੜੀਆਂ ਬੋਤਲਾਂ ਇਹ ਸਕੂਲ ਪਾਣੀ ਵਾਲੀਆਂ ਲੈ ਕੇ ਜਾਂਦੇ ਨੇ, ਉਹ ਵੀ ਆਪਾਂ ਨੇ ਤਿਆਰ ਕਰ ਦਿੱਤੀਆਂ ਨੇ, ਭਰ ਕੇ ਰੱਖ ਦਿੱਤੀਆਂ ਮਤਲਬ ਹਨਾ। ਤੇ ਹੁਣ ਮੈਂ ਇਹਨਾਂ ਦੇ ਵਾਹੁਣ ਲੱਗੀ ਹਾਂ ਇੱਥੇ ਸਿਰ। ਤੇ ਜਸ਼ਨ ਕਹਿੰਦਾ ਪਹਿਲਾਂ ਮੇਰਾ ਜੂੜਾ ਕਰੋ। ਇਹਨਾਂ ਦਾ ਇਹ ਰੌਲਾ ਜ਼ਰੂਰ ਹੁੰਦਾ ਆ ਵੀ ਪਹਿਲਾਂ ਮੇਰਾ ਸਿਰ ਵਾਹ ਤੇ ਪਹਿਲਾਂ ਮੇਰਾ। ਫਿਰ ਮੈਂ ਇਹਨਾਂ ਦੀ ਵਾਰੀ ਵਾਰੀ ਨਾਲ ਵਾਹੁੰਦੀ, ਇੱਕ ਦਿਨ ਉਹਦਾ, ਇੱਕ ਦਿਨ ਉਹਦਾ ਵਾਹੁੰਦੀ ਆ ਤੇ ਇੱਦਾਂ ਲੜਾਈ ਖਤਮ ਹੋ ਜਾਂਦੀ ਹੈ ਹਨਾ। ਤੇ ਮਨਜੋਤ ਨੂੰ ਮੈਂ ਭੇਜਿਆ ਸੀ ਪਟਕਾ ਲੈਣ, ਮੈਂ ਕਿਹਾ ਦੂਸਰੇ ਕਮਰੇ ਚੋਂ ਪਟਕਾ ਲਿਆ, ਪਰ ਉੱਧਰ ਸਾਡੀ ਕੁੱਤੀ ਬੰਨੀ ਹੋਈ ਹੈ ਤੇ ਫਿਰ ਇਹ ਡਰਦੇ ਜਾਂਦੇ ਨਹੀਂ, ਕਹਿੰਦੇ ਸਾਨੂੰ ਵੀ ਵੱਢੂਗੀ, ਪਰ ਵੱਢਦੀ ਤਾਂ ਉਹ ਹੈ ਨਹੀਂ ਗੀ, ਪਰ ਇਹਨਾਂ ਨੂੰ ਡਰ ਲੱਗਿਆ ਹੋਇਆ ਆ ਕਿ ਸਾਨੂੰ ਨਾ ਕੁਛ ਕਹਿ ਦੇਵੇ ਹਨਾ। ਤੇ ਮੈਂ ਨਾ ਇਹਦੇ ਰਬੜਾਂ ਪਾ ਦਿੰਦੀ ਹੁੰਦੀ ਆ, ਫਿਰ ਵਾਲ ਨਹੀਂ ਖਿੱਲਰਦੇ ਹੈਗੇ, ਵਧੀਆ ਇੱਦਾਂ ਜੂੜਾ ਸੋਹਣਾ ਹੋ ਜਾਂਦਾ ਆ। ਤੇ ਫਿਰ ਸ਼ਾਮ ਨੂੰ ਵੀ ਜਦੋਂ ਇਹ ਪਟਕਾ ਲਾਹ ਦਿੰਦਾ ਆ ਸ਼ਾਮ ਨੂੰ, ਤੇ ਫਿਰ ਖਿੱਲਰਦੇ ਨਹੀਂ ਹੈਗੇ ਵਾਲ, ਵਧੀਆ ਇਸੇ ਤਰ੍ਹਾਂ ਰਹਿੰਦੇ ਨੇ। ਤੇ ਪਾਪਾ ਇਹਨਾਂ ਦੇ ਜਿਹੜੇ ਹੈਗੇ ਦੂਸਰੇ ਕਮਰੇ 'ਚ ਬਹਿ ਕੇ ਪਾਠ ਕਰਨ ਲੱਗ ਗਏ, ਕਿਉਂਕਿ ਇਹਨਾਂ ਦੀ ਆਦਤ ਆ ਨਾ, ਇਹਨਾਂ ਨੇ ਰੌਲਾ ਪਾਈ ਜਾਣਾ, ਰੌਲਾ ਪਾਈ ਜਾਣਾ ਆ, ਬੋਲੀ ਜਾਂਦੇ ਰਹਿੰਦੇ ਹੈਗੇ। ਤੇ ਫਿਰ ਪਾਠ ਕਰਦਿਆਂ ਨੂੰ ਹਨਾ ਔ ਦਿੱਕਤ ਆਉਂਦੀ ਹੈ ਜਦੋਂ ਬੱਚੇ ਕੋਲੇ ਬੋਲਦੇ ਆ, ਕੋਈ ਵੀ ਬੋਲਦਾ ਹੋਵੇ, ਤੇ ਫਿਰ ਪਾਠ ਕਰਨ ਦੇ ਵਿੱਚ ਦਿੱਕਤ ਆਉਣ ਲੱਗ ਜਾਂਦੀ ਹੈ ਹਨਾ। ਤੇ ਉੱਧਰ ਦੂਸਰੇ ਕਮਰੇ ਦੇ ਵਿੱਚ ਚਲੇ ਗਏ ਤੇ ਮੈਂ ਵਾਹਤਾ ਇਹਦਾ ਸਿਰ ਤੇ ਕਰ ਦਿੱਤਾ ਜੂੜਾ। ਤੇ ਹੁਣ ਮੈਂ ਲਿਆਉਂਗੀ ਪਟਕਾ, ਕਿਉਂਕਿ ਮੈਨੂੰ ਇਹ ਹੁੰਦਾ ਪਹਿਲਾਂ ਇੱਕ ਨੂੰ ਰੈਡੀ ਕਰ ਦੇਵਾਂ।
ਫੇਰ ਆ ਜਿਹੜਾ ਦੂਜੇ ਨੂੰ ਰੈਡੀ ਕਰੂੰਗੀ। ਤੇ ਵਰਦੀਆਂ ਵੁਰਦੀਆਂ ਇਹਨਾਂ ਨੇ ਪਾ ਲਈਆਂ ਨੇ, ਬਸ ਸਿਰ ਵਾਹ ਕੇ ਤੇ ਪਟਕੇ ਬੰਨ੍ਹ ਕੇ ਤੇ ਬਸ ਸਕੂਲ ਭੇਜ ਦਈਦਾ ਆ। ਇਹਨਾਂ ਦੀ ਵੈਨ ਆ ਜਿਹੜੀ ਤਕਰੀਬਨ ਪੌਣੇ ਕੁ ਸੱਤ ਵਜੇ ਦੇ ਆਸ-ਪਾਸ ਆ ਜਿਹੜੀ ਆ ਜਾਂਦੀ ਆ। ਤੇ ਪਟਕਾ ਬਣਾਉਣ ਲੱਗਿਆ ਇਹ ਇਲਤ ਬਹੁਤ ਕਰਦਾ ਆ, ਜਿਹੜਾ ਜਦੋਂ ਥੋੜ੍ਹਾ ਜਿਹਾ ਵੱਡਾ ਪਟਕਾ ਬੰਨ੍ਹਦੀ ਨਾ, ਫਿਰ ਇਹ ਇਲਤਾਂ ਕਰਦਾ ਰਹਿੰਦਾ ਆ, ਮਤਲਬ ਉਹ ਮੈਥੋਂ ਸੈੱਟ ਨਹੀਂ ਆਉਂਦਾ, ਸਿਰ ਇਹਨੇ ਹਿਲਾਈ ਜਾਣਾ ਹਿਲਾਈ ਜਾਣਾ ਹੁੰਦਾ ਆ। ਤੇ ਅੱਜ ਆਰਾਮ ਨਾਲ ਬੈਠਾ ਆ, ਪਤਾ ਹੈ ਵੀ ਕੈਮਰਾ ਚੱਲਦਾ ਪਿਆ ਵਾ, ਤੇ ਬੜੇ ਮਜ਼ੇ ਨਾਲ ਪਟਕਾ ਜਿਹੜਾ ਬਣਾ ਲਿਆ ਵਾ। ਤੇ ਹੁਣ ਮੈਂ ਇਹਦੇ ਮਨਜੋਤ ਦੇ ਵੀ ਕਰ ਦੂੰਗੀ ਗੁੱਤਾਂ, ਕਿਉਂਕਿ ਇਹਨੂੰ ਹਲੇ ਸਿਰ ਨਹੀਂ ਵਾਹੁਣਾ ਆਉਂਦਾ ਹੈਗਾ ਗਾ। ਤੇ ਫਿਰ ਮੈਂ ਕਿਹਾ ਚੱਲ ਹੌਲੀ ਹੌਲੀ ਪੁੱਤ ਸਿੱਖ ਲਈ ਵੀ, ਕਿਉਂਕਿ ਬ ਕੁੜੀ ਨੂੰ ਤਾਂ ਹਰੇਕ ਕੰਮ ਆਉਣਾ ਜ਼ਰੂਰੀ ਆ, ਇਹਨਾਂ ਕੁੜੀਆਂ ਦਾ ਨਹੀਂ ਸਰਦਾ ਹੈ ਨਾ ਕੰਮ ਕੀਤੇ ਬਿਨਾਂ ਹੈ ਨਾ। ਤੇ ਇਹ ਇੱਥੇ ਇਹਨੂੰ ਗੋਲੀ ਦੇ ਕੇ ਗਏ ਨੇ, ਪੇਟ ਦਰਦ ਹੁੰਦਾ ਪਿਆ ਸੀਗਾ ਇਹਦਾ ਮਨਜੋਤ ਦਾ, ਤੇ ਮੈਂ ਕਿਹਾ ਚੱਲ ਗੋਲੀ ਲੈ ਲਾ, ਤੇਜ਼ਾਬ ਬਣ ਜਾਂਦਾ ਇਹਦੇ ਬਹੁਤ ਜਲਦੀ, ਪਤਾ ਨਹੀਂ ਕੀ ਚੱਕਰ ਆ। ਸੁਬਾਹ ਸੁਬਾਹ ਇਹਨੂੰ ਪਹਿਲਾਂ ਤੇਜ਼ਾਬ ਦੀ ਜਿਹੜਾ ਹੈਗਾ ਕੈਪਸੂਲ ਦੇਣਾ ਪੈਂਦਾ ਆ, ਇਹਦੇ ਪੱਕਾ ਹੀ ਬਣ ਜਾਂਦਾ ਵਾ। ਤੇ ਫਿਰ ਉਹ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਦੇ ਦਿਓ ਹੈ ਨਾ, ਫਿਰ ਬੱਸ ਨਾ ਆ ਜਾਵੇ ਵੀ ਮੈਂ ਦੇ ਓਨੇ ਟਾਈਮ 'ਚ ਮੈਂ ਗੁੱਤ ਕਰਨ ਲੱਗ ਜਾਂਦੀ ਹਾਂ, ਵਾਹ ਵੂਹ ਦਿੰਦੀ ਹਾਂ। ਫਿਰ ਇਹ ਦੇ ਗਏ ਗੋਲੀ ਸਵੇਰੋਂ, ਐ ਤਾਂ ਮੇਰੀ ਹੈਲਪ ਕਰ ਦਿੰਦੇ ਨੇ ਜਦੋਂ ਲੇਟ ਹੁੰਦੇ ਹੋਣ ਬੱਚੇ, ਫਿਰ ਨਾਲ ਤਿਆਰ ਵਗੈਰਾ ਕਰਾ ਦਿੰਦੇ ਨੇ, ਮਤਲਬ ਹੈ ਨਾ ਜਿੱਦਾਂ ਬੇਟੇ ਦਾ ਪਟਕਾ ਵਗੈਰਾ ਬੰਨ੍ਹ ਦਿੰਦੇ ਨੇ, ਇੰਨੇ ਨਾਲ ਹੀ ਹੈਲਪ ਹੋ ਜਾਂਦੀ। ਜਾਂ ਫਿਰ ਕਹਿ ਦਿੰਦੇ ਨੇ ਪਟਕੇ ਪੁਟਕੇ ਤੂੰ ਆਪੇ ਹੀ ਬੰਨ੍ਹ ਲਾ ਤੇ ਮੈਂ ਪਾਣੀ ਦੀਆਂ ਬੋਤਲਾਂ ਭਰ ਦਿੰਦਾ ਵਾਂ, ਕਿਉਂਕਿ ਕਈ ਵਾਰ ਫਿਰ ਹੁਣ ਜਿਹੜਾ ਕੰਮ ਨਾ ਕੀਤਾ ਹੋਵੇ ਨਾ ਉਹ ਔਖਾ ਲੱਗਦਾ ਹੁੰਦਾ ਆ, ਤੇ ਫਿਰ ਇਹ ਬੋਤਲਾਂ ਭਰ ਦਿੰਦੇ ਆ ਜੇ ਨਹੀਂ ਇਰਾਦਾ ਹੁੰਦਾ ਪਟਕਾ ਬੰਨ੍ਹਣ ਦਾ। ਤੇ ਚਲੋ ਜੀ ਆਪਾਂ ਇਹਦਾ ਸਿਰ ਵੀ ਵਾਹਤਾ ਗੱਲਾਂ ਕਰਦੇ ਕਰਦੇ। ਤੇ ਮਤਲਬ ਘਰ ਫੇਰ ਹੀ ਚੱਲਦਾ ਹੈ ਨਾ ਜੇ ਦੋਨੋਂ ਮੀਆਂ ਬੀਬੀ ਰਲ ਕੇ ਚਲਾਉਣ, ਜੇ ਇੱਕ ਦਾ ਮੂੰਹ ਇੱਧਰ ਨੂੰ ਤੇ ਇੱਕ ਦਾ ਉੱਧਰ ਨੂੰ ਹੋ ਜਾਵੇ ਫਿਰ ਘਰ ਵੀ ਨਹੀਂ ਚੱਲਦੇ ਹੈਗੇ ਗੇ। ਤੇ ਲਓ ਜੀ ਆਪਾਂ ਕਰਤੀਆਂ ਇਹਦੀਆਂ ਗੁੱਤਾਂ ਤੇ, ਪਰ ਇਹਨਾਂ ਦੇ ਸਕੂਲ ਵਿੱਚ ਇੱਦਾਂ ਇੱਕ ਇੱਕ ਗੁੱਤ ਉਹ ਦੂਜੀ ਗੁੱਤ ਦੂਜੇ ਪਾਸੇ ਬੰਨ੍ਹਣੀ, ਦੂਜੀ ਦੂਜੇ ਪਾਸੇ, ਮਤਲਬ ਪੀਂਘ ਜਿਹੀ ਬਣਾਉਣੀ ਪੈਂਦੀ ਆ। ਇੱਦਾਂ ਇਹਨਾਂ ਦੇ ਰੂਲ ਆ ਕੋਈ ਬਣਾਇਆ ਹੋਇਆ ਸਕੂਲ ਵਾਲਿਆਂ ਨੇ ਹੈ ਨਾ। ਆਪਣੇ ਤਾਂ ਕਰੇਲੇ ਜਿਹੇ ਕਰ ਦਿੰਦੀਆਂ ਹੁੰਦੀਆਂ ਸੀ ਮੰਮੀਆਂ, ਤੇ ਇਹਨਾਂ ਦੇ ਤਾਂ ਪੀਂਘ ਜਿਹੀ ਬਣਾਉਣੀ ਪੈਂਦੀ ਹੈ। ਇਸ ਤਰ੍ਹਾਂ ਪੀਂਘ ਬਣਾ ਕੇ ਫਿਰ ਸੈੱਟ ਕਰਕੇ ਸਿਰ ਮੈਂ ਦਿੱਤਾ ਵਾਹ, ਤੇ ਵਾਲ ਆਪਾਂ ਕੱਢ ਕੇ ਜਿਹੜੇ ਹੈਗੇ ਜਿੱਥੇ ਰੱਖੇ ਹੁੰਦੇ ਐਕਸਟਰਾ ਉੱਥੇ ਰੱਖਤੇ। ਤੇ ਇੱਥੇ ਇਹਨਾਂ ਨੂੰ ਕੋਈ ਪਤਾ ਹੀ ਨਹੀਂ ਸੀਗਾ ਵੀ ਵੀਡੀਓ ਬਣਦੀ ਪਈ ਆ, ਤੇ ਮੈਂ ਚੁੱਪ ਕਰਕੇ ਮਗਰੋਂ ਵੀਡੀਓ ਬਣਾ ਲਈ, ਪਰ ਇਹ ਫੋਨ ਚਲਾ ਰਹੇ ਸੀਗੇ, ਇਸ ਕਰਕੇ ਮੈਂ ਜਿਹੜਾ ਹੈਗਾ ਆ ਵੋਇਸ ਓਵਰ ਹੀ ਕੀਤੀ ਹੋਈ ਆ ਸਾਰੇ, ਕਿਉਂਕਿ ਉਹ ਫੋਨ ਦੇਖਦੇ ਪਏ ਸੀ। ਤੇ ਇੱਥੇ ਮੈਂ ਕੈਮਰਾ ਸਿੱਧਾ ਲਾਇਆ ਹੀ, ਮੈਨੂੰ ਦਿਮਾਗ 'ਚੋਂ ਨਿਕਲ ਗਿਆ ਹੈ ਨਾ ਵੀ ਟੇਢਾ ਕਰਕੇ ਲਾਉਣਾ ਹੈ, ਤੇ ਮੈਂ ਸਿੱਧਾ ਲਾਇਆ ਹੀ, ਤਾਂ ਕਰਕੇ ਇਸ ਤਰ੍ਹਾਂ ਵੀਡੀਓ ਬਣੀ ਹੈ। ਤੇ ਮੈਂ ਕਿਹਾ ਚਲੋ ਮੈਂ ਇਹਨਾਂ ਦੇ ਰੈਡੀ ਸ਼ੈਡੀ ਇਹਨਾਂ ਨੂੰ ਕਰ ਦਿੱਤਾ, ਤੇ ਆਪਾਂ ਲਾਉਣ ਲੱਗੇ ਇੱਥੇ ਝਾੜੂ। ਟਾਈਮ ਹੋ ਗਿਆ ਜਿਹੜਾ ਇੱਥੇ ਛੇ ਵੱਜ ਕੇ ਪੈਂਤੀ ਕੁ ਮਿੰਟ ਦਾ ਟਾਈਮ ਆ ਜਿਹੜਾ ਹੋ ਗਿਆ ਸੀਗਾ। ਤੇ ਇਹਨੇ ਨੇਲ ਕੱਟੇ ਆ ਬੇਟੀ ਨੇ, ਆਹ ਪਤਾ ਨਹੀਂ ਕੀ ਕਰਦੇ ਫਿਰਦੇ ਆ, ਮੈਨੂੰ ਪਤਾ ਹੀ ਨਹੀਂ ਸੀਗਾ ਹੈ ਨਾ ਤੇ ਕਿੱਦਾਂ ਕਰਦੇ ਫਿਰਦੇ ਆ। ਤੇ ਮੈਂ ਲਾਤਾ ਝਾੜੂ, ਤੇ ਇੱਥੇ ਫੋਨ ਦੇਖਦੇ ਪਏ ਆ ਤੇ ਗੱਲਾਂ ਬਾਤਾਂ ਮਾਰਦੇ ਪਏ ਆ, ਰੌਲਾ ਬਹੁਤ ਪਾਉਂਦੇ ਆ ਸਵੇਰੋ ਸਵੇਰੀ।
ਤੇ ਮੈਂ ਇਹਨੂੰ ਜਸ਼ਨ ਨੂੰ ਕਹਿੰਦੀ ਸੀਗੀ, ਮੈਂ ਕਿਹਾ ਨਾ ਬਾਲਟੀ 'ਚ ਟੂਟੀ ਛੱਡਿਆ ਵਾਸ਼ਰੂਮ ਵਾਲੀ, ਵੀ ਮੈਂ ਫਿਰ ਬੂਟਿਆਂ ਨੂੰ ਪਾਣੀ ਪਾ ਦੂੰਗੀ, ਬੂਟੇ ਲਾਏ ਹੋਏ ਆ ਜਿਹੜੇ ਉਹਨਾਂ ਨੂੰ। ਤੇ ਫਿਰ ਇਹ ਪਹਿਲਾਂ ਆਖੇ ਨਹੀਂ ਲੱਗਿਆ, ਜਦੋਂ ਮੈਂ ਬੇਟੀ ਦਾ ਨਾਂ ਲਿਆ ਫਿਰ ਇਹ ਛੱਡਣ ਗਿਆ ਟੂਟੀ। ਕਹਿੰਦਾ ਮੰਮੀ ਛੱਡ ਆਉਣਾ ਵਾ, ਪਹਿਲਾਂ ਤਾਂ ਇੱਥੇ ਖੜਾ ਰਹੂਗਾ ਵੀ ਮੈਂ ਨਹੀਂ ਜਾਂਦਾ ਹੈਗਾ, ਤੇ ਹੁਣ ਗਿਆ। ਤੇ ਮੈਂ ਕੁੜੀ ਨੂੰ ਕਹਿ ਤਾ ਜਦੋਂ ਇੱਦਾਂ ਪਤਾ ਨਹੀਂ ਕਾਹਤੋਂ ਜਵਾਕ ਹਿੰਟ ਕਰਦੇ ਆ। ਤੇ ਮੈਂ ਹੁਣ ਲਾ ਦਿੱਤਾ ਝਾੜੂ, ਤੇ ਝਾੜੂ ਲਾਉਂਦੀ ਲਾਉਂਦੀ ਜਿਹੜਾ ਹੈਗਾ ਆ ਮੈਂ ਬਾਈਕ ਵੀ ਜਿਹੜੀ ਹੈਗੀ ਆ ਪਰੇ ਕਰੂੰਗੀ। ਤੇ ਇਹ ਪਾਣੀ ਆਪ ਪਾਉਣ ਲੱਗ ਗਿਆ। ਮੈਂ ਕਿਹਾ ਨਾ ਪੰਗੇ ਲੈ, ਇੱਥੇ ਨੂੰ ਅਸੀਂ ਝਿੜਕਦੇ ਪਏ ਸੀ ਵੀ ਪਾਣੀ ਨਾ ਆਪ ਪਾ, ਤੇਰੇ ਕੱਪੜੇ ਗੰਦੇ ਹੋ ਜਾਣੇ ਸਕੂਲ ਵਾਲੇ। ਤੇ ਇਹ ਆਖੇ ਕਿੱਥੇ ਲੱਗਦੇ ਜਵਾਕ, ਤਾਂ ਆਪਦੀਆਂ ਮਰਜ਼ੀਆਂ ਕਰਦੇ ਨੇ, ਜਿੱਧਰ ਨੂੰ ਜੀਅ ਕਰਦਾ ਉੱਧਰ ਨੂੰ ਤੁਰ ਪੈਂਦੇ ਆ। ਤੇ ਮੈਂ ਦਵਾ ਦਵ ਜਿਹੜਾ ਹੈਗਾ ਆ ਕੱਚੇ ਕੱਚੇ 'ਚ ਝਾੜੂ ਲਾ ਦਿੱਤਾ। ਤੇ ਲਓ ਜੀ ਇਹਨਾਂ ਦੀ ਆ ਗਈ ਵੈਨ, ਤੇ ਚੜਾਉਣ ਗਏ ਆ ਬੱਸ ਇਹਨਾਂ ਨੂੰ ਬੱਸ 'ਤੇ, ਕਿਉਂਕਿ ਇਹ ਮੁੰਡਾ ਇਲਤ ਬਹੁਤ ਕਰਦਾ, ਭੱਜ ਕੇ ਜਿਹੜਾ ਬੱਸ ਦੇ ਮੂਹਰੇ ਹੋ ਜਾਂਦਾ ਆ। ਤਾਂ ਕਰਕੇ ਇਹਨਾਂ ਨੂੰ ਮੈਂ ਕਿਹਾ ਤੁਸੀਂ ਬੱਸ ਜਵਾਕਾਂ ਨੂੰ ਚੜ੍ਹਾ ਆਓ ਬੱਸ, ਤੇ ਚੜਾਉਣ ਚਲੇ ਗਏ।
ਆਟੋਮੈਟਿਕ ਮਸ਼ੀਨ ਨੂੰ ਨਾ ਚਲਾਉਣਾ ਕਿੱਦਾਂ ਹੈ ਆਪਾਂ ਤੁਹਾਨੂੰ ਇਹ ਦੱਸਦੇ ਹਾਂ। ਇਹਦੀ ਅੱਗੇ ਫੁੱਲ ਜਾਣਕਾਰੀ ਆਪਾਂ ਪਹਿਲਾਂ ਵੀਡੀਓ 'ਚ ਦੇ ਚੁੱਕੇ ਹਾਂ। ਤੇ ਚਲਾਉਣੀ ਕਿੱਦਾਂ ਆ, ਸੁੱਖ ਸੁਵਿਧਾ ਇਹਦੀ ਬਹੁਤ ਆ। ਚਲਾਉਣੀ ਕਿੱਦਾਂ ਆਪਾਂ ਉਹ ਤੁਹਾਨੂੰ ਦੱਸਦੇ ਹਾਂ। ਕੱਪੜੇ ਆਪਾਂ ਇਹਦੇ ਵਿੱਚ ਪਾ ਲਿਆ। ਇਹ ਡਿਟਰਜੈਂਟ ਵਾਲੀ ਡੱਬੀ ਆ ਜਿੱਥੇ ਸਰਫ ਪਾਉਣੀ ਆ। ਤੁਸੀਂ ਇਹਦੇ 'ਚ ਜ਼ਿਆਦਾ ਸਰਫ ਨਹੀਂ ਪਾਉਣੀ, ਬਸ ਓਨੀ ਕੁ ਪਾਉਣੀ ਆ ਜਿੰਨੀ ਨਾਲ ਇਹ ਕੱਪੜੇ ਜਿਹੜੇ ਵਾਸ਼ ਹੋ ਜਾਣਗੇ। ਜੇ ਤੁਸੀਂ ਜ਼ਿਆਦਾ ਪਾਤੀ ਇਹਨੇ ਸਾਰੀ ਸਰਫ ਆ ਜਿਹੜੀ ਖਿੱਚ ਲੈਣੀ ਆ ਤੇ ਕੱਪੜੇ ਧੋਣੀ ਸਾਰੀ ਸਰਫ ਨਾਲ ਹੀ ਮਤਲਬ ਵਾਸ਼ ਕਰ ਦੇਣੀ ਆ। ਜਿੱਥੇ ਤੁਹਾਡੀ ਮੰਨ ਲਓ ਇੱਕ ਚਮਚਾ ਸਰਫ ਲੱਗਣੀ ਹੈ ਨਾ, ਤੇ ਤੁਸੀਂ ਇਹ 'ਚ ਦਸ ਪਾ ਤੇ ਦਸ ਹੀ ਖਿੱਚ ਲੈਣੀਆਂ ਨੇ। ਇਸ ਕਰਕੇ ਇਹਦੇ 'ਚ ਜਿੰਨੀ ਕੁ ਸਰਫ ਦੀ ਜ਼ਰੂਰਤ ਆ ਉਨੀ ਪਾਉਣੀ ਆ। ਪਲੱਗ ਲਾ ਲੈਣਾ ਹੈ ਉਧਰੋਂ ਸਵਿੱਚ ਛੱਡ ਕੇ, ਤੇ ਇੱਥੇ ਪਾਵਰ ਲਿਖਿਆ ਹੋਊਗਾ, ਦੇਖੋ ਪਾਵਰ, ਇਹਨੂੰ ਨੱਪ ਕੇ ਜੇ ਤਾਂ ਤੁਸੀਂ ਕੱਪੜੇ ਨਾਰਮਲੀ ਧੋਣੇ ਆ ਤਾਂ ਨਾਰਮਲ ਤੇ ਕਰ ਲੈਣੀ ਆ, ਤੇ ਇੱਥੋਂ ਹੁੰਦੀ ਆ ਇਹ ਨਾਰਮਲ ਤੇ ਕਰ ਲੈਣੀ ਆ। ਜੇ ਜਲਦੀ ਧੋਣੇ ਆ ਜਾਂ ਇੱਥੇ ਕਰ ਲੈਣੀ ਆ, ਹਨਾ। ਤੇ ਮਤਲਬ ਅਲੱਗ-ਅਲੱਗ ਆ ਇੱਥੇ। ਸੌ ਸੌ ਜੇ ਤੁਸੀਂ ਥੋੜ੍ਹੀ ਜਿਹੀ ਡਿੱਪ ਕਰਕੇ ਰੱਖਣੇ ਉਹ ਇੱਥੇ ਆ। ਜੇ ਕੰਬਲ ਜ਼ਿਆਦਾ ਭਾਰੇ ਨਹੀਂ ਧੋ ਸਕਦੇ ਆਪਾਂ, ਹਲਕੇ ਫੁਲਕੇ ਕੰਬਲ ਹੁੰਦੇ ਜਿਹੜੇ ਉਹ ਇੱਥੇ ਧੋ ਸਕਦੇ ਆ, ਹਨਾ। ਬਸ ਇਹ ਇਹ ਇਹਦੇ ਮੇਨ ਬਟਨ ਹੁੰਦੇ ਆ, ਬਾਕੀਆਂ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਹਨਾ। ਇੱਥੋਂ ਆਪਾਂ ਇਹਨੂੰ ਚੇਂਜ ਕਰ ਸਕਦੇ ਹਾਂ, ਦੇਖੋ। ਤੇ ਮੈਂ ਨਾਰਮਲ ਤੇ ਲਾ ਕੇ ਹੀ ਧੋਣੀ ਹੁੰਨੀ ਆ, ਤੇ ਬਸ ਇੱਥੋਂ ਆਪਾਂ ਚਲਾ ਦੇਣੀ ਆ। ਤੇ ਇੱਧਰ ਆਪਣੀ ਪਾਈਪ ਆ ਜਿਹੜੀ ਪੱਕੀ ਲਾਈ ਹੋਈ ਆ, ਜਿਹੜੀ ਪਹਿਲਾਂ ਪਾਈਪ ਸੀ ਟੁੱਟ ਗਈ, ਆਪਾਂ ਹੋਰ ਲਿਆ ਕੇ ਲਾਈ ਆ। ਤੇ ਬਸ ਟੂਟੀ ਛੱਡ ਦੇਣੀ ਆ। ਤੇ ਅੱਗੇ ਦਾ ਕੰਮ ਇਹਨੇ ਆਪਣੇ ਆਪ ਆ ਜਿਹੜਾ ਕਰਨਾ ਆ। ਦੇਖੋ ਇਹਨੇ ਟਾਈਮ ਜਿਹੜਾ ਚੱਕ ਲਿਆ ਆ ਕਿ ਅਠੱਤੀ ਮਿੰਟ ਦਾ ਟਾਈਮ ਜਿਹੜਾ ਲੱਗੂਗਾ ਕੱਪੜੇ ਧੋਣ ਲਈ। ਪਾਣੀ ਖਿੱਚੂਗੀ, ਕੱਪੜੇ ਧੋਊਗੀ, ਨਿਚੋੜੂਗੀ, ਸੁਕਾਊਗੀ, ਸਾਰਾ ਕੰਮ ਇਹ ਖੁਦ ਜਿਹੜਾ ਕਰੂਗੀ।
ਲਓ ਜੀ, ਇਹ ਕਲਿੱਪ ਆ ਜਿਹੜੀ ਵਾਸ਼ਿੰਗ ਮਸ਼ੀਨ ਚਲਾਉਣ ਤੋਂ ਪਹਿਲਾਂ ਮੈਂ ਲੈ ਲਈ ਸੀਗੀ। ਬੱਚਿਆਂ ਨੂੰ ਵੈਨ ਇਹ ਚੜ੍ਹਾਇਆ ਸੀ ਤੇ ਉਸ ਤੋਂ ਬਾਅਦ ਆ ਜਿਹੜੀ ਇਹ ਫਿਰ ਕਲਿੱਪ ਮੈਂ ਲੈ ਲਈ ਸੀਗੀ। ਮੈਂ ਫਿਰ ਬੂਟਿਆਂ ਨੂੰ ਜਿਹੜਾ ਹੈਗਾ ਪਾਣੀ ਵਗੈਰਾ ਪਾ ਦਿੱਤਾ। ਬੂਟੇ ਲਾਉਣ ਦਾ ਮੈਨੂੰ ਸ਼ੌਂਕ ਬਹੁਤ ਆ, ਬਸ ਜਗ੍ਹਾ ਘੱਟ ਹੋਣ ਕਰਕੇ ਨਹੀਂ ਲਾਉਂਦੀ। ਤੇ ਇੱਥੇ ਆਪਾਂ ਜਿਹੜੇ ਹੈਗੇ ਬੂਟੇ ਲਾਏ ਹੋਏ ਨੇ ਤੇ ਕੁਛ ਕੰਧ ਤੇ ਗਮਲੇ ਪਏ, ਉਹਨਾਂ ਦੇ ਵਿੱਚ ਆਪਾਂ ਬੈਂਗਣੀ ਦੀ ਪਨੀਰੀ ਜਿਹੜੀ ਲਾਈ ਹੋਈ ਹੈ, ਬੂਟੇ ਲਾਏ ਹੋਏ ਨੇ ਤੇ ਉਹਨਾਂ ਨੂੰ ਵੀ ਮੈਂ ਪਾਣੀ ਪਾ ਦੂੰਗੀ। ਆਪਾਂ ਬਸ ਜਸਟ ਚੈੱਕ ਕਰਨਾ ਵੀ ਗਮਲਿਆਂ ਦੇ ਵਿੱਚ ਵੀ ਬੈਂਗਣੀ ਲੱਗ ਜਾਂਦੀ ਹੈ, ਕਿਉਂਕਿ ਮੈਂ ਕਿਸੇ ਦੇ ਲੱਗੀ ਦੇਖੀ ਸੀਗੀ। ਮੈਂ ਕਿਹਾ ਚਲੋ ਆਪਾਂ ਵੀ ਟਰਾਈ ਜਿਹੜਾ ਕਰ ਲੈਂਦੇ ਹੈਗੇ, ਇਸ ਕਰਕੇ ਮੈਂ ਜਿਹੜਾ ਹੈਗਾ ਆ ਟਰਾਈ ਕੀਤਾ ਆ। ਤੇ ਇਹ ਮੇਰਾ ਸੂਟ ਪਤਾ ਨਹੀਂ ਕੀ ਗੱਲ ਆ ਹਨਾ, ਜਿਵੇਂ ਜਿਵੇਂ ਮੈਂ ਵਾਸ਼ ਕਰੀ ਜਾਂਦੀ ਹਾਂ ਸੁੰਗੜੀ ਜਾਂਦਾ ਆ। ਤੇ ਮੈਂ ਫਿਰ ਇਹਨੂੰ ਘਰੇ ਘਰੇ ਥੋੜ੍ਹਾ ਜਿਹਾ ਚਲੋ ਪਾ ਲਈਦਾ ਆ। ਮੈਨੂੰ ਇਹ ਆ ਵੀ ਚਲੋ ਐਸ ਐਤਕੀ ਦੀ ਗਰਮੀ ਇੱਦਾਂ ਆਪਾਂ ਕੱਢ ਲੈਂਦੇ ਹਾਂ, ਮੈਂ ਤਾਂ ਕਰਕੇ ਜਿਹੜਾ ਇਹਨੂੰ ਪਾ ਲਈਦਾ ਆ। ਤੇ ਬਸ ਮੁੜ ਕੇ ਨਹੀਂ ਹੁਣ ਇਹਨੂੰ ਪਾਉਣਾ ਹੈਗਾ ਆ। ਬਸ ਆਹ ਗਰਮੀਆਂ ਜਿਹੜੇ ਇੱਕ ਅੱਧਾ ਮਹੀਨਾ ਜਿਹੜਾ ਹੈਗਾ ਇਹ ਦੋ ਚਾਰ ਵਾਰੀ ਪਾਊਗਾ, ਮੈਂ ਪਾ ਲੂੰਗੀ, ਫਿਰ ਨਹੀਂ ਮੈਂ ਇਹਨੂੰ ਪਾਉਂਦੀ ਹੈਗੀ। ਪਰ ਪਤਾ ਨਹੀਂ ਕੀ ਗੱਲ ਹੈ, ਧੋਈ ਜਾਂਦੇ ਧੋਈ ਜਾਂਦੇ ਸੁੰਗੜੀ ਜਾਂਦਾ ਆ। ਚਲੋ ਜੀ, ਪਾਣੀ ਆਪਾਂ ਨੇ ਪਾ ਦਿੱਤਾ ਆ ਤੇ ਹੁਣ ਆਪਾਂ ਤੁਹਾਨੂੰ ਐਨਕ ਉਤਰਨ ਲਈ ਇੱਕ ਤਰੀਕਾ ਦੱਸਦੇ ਆ ਹਨਾ। ਸਵੇਰ ਵੇਲੇ ਦਾ ਟਾਈਮ, ਜਦੋਂ ਸਵੇਰ ਵੇਲੇ ਸੂਰਜ ਨਿਕਲਦਾ ਆ ਤੇ ਲਾਲੀ ਜੀ ਦੇ ਵਿੱਚ ਜਿਹੜਾ ਹੁੰਦਾ ਆ ਨਾ ਸੂਰਜ ਜਦੋਂ, ਤੇ ਉਦੋਂ ਤੁਸੀਂ ਜਿੰਨਾ ਟਾਈਮ ਘੱਟ ਤੋਂ ਘੱਟ ਪੰਜ ਮਿੰਟ ਤਾਂ ਬਿਨਾਂ ਅੱਖਾਂ ਝਮਕੇ ਸੂਰਜ ਨੂੰ ਦੇਖਣਾ ਆ ਤੇ ਐਨਕ ਉਤਰ ਜਾਂਦੀ ਆ। ਮੈਂ ਜਦੋਂ ਅੱਠਵੀਂ 'ਚ ਪੜ੍ਹਦੀ ਸੀ, ਮੇਰੇ ਡੇਢ ਨੰਬਰ ਦੀ ਜਿਹੜੀ ਐਨਕ ਲੱਗੀ ਹੋਈ ਸੀਗੀ ਤੇ ਅੱਜ ਮੈਂ ਬਿਲਕੁਲ ਵੀ ਐਨਕ ਆ ਜਿਹੜੀ ਨਹੀਂ ਲਾਉਂਦੀ ਹੈਗੀ। ਮੈਂ ਅੱਠਵੀਂ 'ਚ ਮੇਰੇ ਐਨਕ ਲੱਗ ਗਈ ਸੀ ਤੇ ਫਿਰ ਨਾ ਮਤਲਬ ਦੋ ਤਿੰਨ ਮਹੀਨੇ ਮੈਂ ਐਨਕ ਪੂਰੀ ਲਾਈ ਆ। ਫਿਰ ਉਸ ਤੋਂ ਬਾਅਦ ਨਾ ਮੈਂ ਇਹ ਜਿਹੜਾ ਹੈਗਾ ਮੇਰੇ ਡੈਡੀ ਨੇ ਦੱਸਿਆ ਸੀ, ਮੇਰੇ ਫਾਦਰ ਸਾਹਿਬ ਨੇ, ਕਿ ਬੇਟਾ ਤੂੰ ਨਾ ਸੂਰਜ ਦੇਖ ਲਿਆ ਕਰ ਸਵੇਰੋਂ ਉੱਠਦਾ, ਤੇਰੀ ਐਨਕ ਲਹਿ ਜੂਗੀ। ਕਿਉਂਕਿ ਮੇਰੇ ਡੇਢ ਦੇ ਪਹਿਲਾਂ ਮੇਰੇ ਇੱਕ ਨੰਬਰ ਦੀ ਲੱਗੀ, ਫਿਰ ਡੇਢ ਦੀ, ਫਿਰ ਇੱਕ ਪੁਆਇੰਟ ਪਝੱਤਰ ਦੀ ਹੋ ਗਈ। ਤੇ ਉਸ ਤੋਂ ਬਾਅਦ ਫਿਰ ਡੈਡੀ ਮੇਰੇ ਡੈਡੀ ਕਹਿੰਦੇ ਵੀ ਬੇਟਾ ਤੇਰਾ ਐਨਕ ਦਾ ਨੰਬਰ ਵਧੀ ਜਾਂਦਾ, ਤੂੰ ਸੂਰਜ ਨੂੰ ਸਵੇਰੋਂ ਰੋਜ਼ਾਨਾ ਦੇਖਿਆ ਕਰ। ਤੇ ਮੈਨੂੰ ਸਾਢੇ ਪੰਜ ਵਜੇ ਉਠਾਲ ਦਿੰਦੇ ਹੁੰਦੇ ਸੀ ਤੇ ਫਿਰ ਮੈਂ ਪੰਜ ਮਿੰਟ ਸੂਰਜ ਜ਼ਰੂਰ ਦੇਖਦੀ ਸੀ। Thank you.